ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ, ਜਨਰਲ ਸਕੱਤਰ ਪੰਜਾਬ ਪ੍ਰਦੇਸ਼ ਕਾਂਗਰਸ। ਅੱਜ ਅਸੀਂ ਖੜ੍ਹੇ ਹਾਂ ਡੀਐਸਪੀ ਫੂਲ ਦੇ ਦਫ਼ਤਰ, ਜਿੱਥੇ ਸਮੁੱਚੇ ਦਲਿਤ ਭਾਈਚਾਰੇ ਵੱਲੋਂ ਤਿੰਨ ਚਾਰ ਮਸਲਿਆਂ ਨੂੰ ਲੈ ਕੇ ਰੋਸ ਧਰਨਾ ਦਿੱਤਾ ਗਿਆ। ਮਸਲਾ ਇਹ ਵੀ ਇੱਕ ਤਾਂ ਕਰਾੜ ਵਾਲੇ ਪਿੰਡ ਦਾ ਮਾਮਲਾ, ਇੱਕ ਨੌਜਵਾਨ ਨੇ ਖੁਦਕੁਸ਼ੀ ਕੀਤੀ ਸੀ, ਤਿੰਨ ਸੌ ਛੇ ਦਾ ਪਰਚਾ ਦਰਜ ਹੋਇਆ ਪਿਆ, ਦੋਸ਼ੀ ਗ੍ਰਿਫਤਾਰ ਨਹੀਂ ਕੀਤੇ ਗਏ। ਮਲੂਕੇ ਪਿੰਡ ਦੇ ਵਿੱਚ ਗੁਰਤੇਜ ਸਿੰਘ ਇੱਕ ਦਲਿਤ ਨੌਜਵਾਨ ਦੀ ਕੁੱਟਮਾਰ ਕੀਤੀ ਸੀ, ਉਹਦੇ 'ਚ ਸੱਤ ਬੰਦੇ ਨਾਮਜ਼ਦ ਕੀਤੇ ਗਏ ਹੈ, ਜਿਹਚੋਂ ਦੋ ਅਰੈਸਟ ਕੀਤੇ ਹੈ, ਬਾਕੀ ਅਰੈਸਟ ਨਹੀਂ ਕੀਤੇ। ਇਸੇ ਤਰ੍ਹਾਂ ਜੇਠੂ ਕੇ ਸੌਂਦਾ ਲਹਿਰਾ ਪਿੰਡ ਦਾ ਮਾਮਲਾ ਹੈ, ਜਿਹਦੇ ਕਿ ਤਰਸੇਮ ਸਿੰਘ ਦੀ ਕੁੱਟਮਾਰ ਹੋਈ ਸੀ। ਉੱਥੋਂ ਦਾ ਜਿਹੜਾ ਥਾਣੇਦਾਰ ਸੀਗਾ, ਕਹਿੰਦੇ ਉਹ ਪੈਸੇ ਵੀ ਲੈ ਗਿਆ ਤੇ ਕਾਰਵਾਈ ਵੀ ਨਹੀਂ ਕੀਤੀ। ਤੇ ਇਸ ਮਸਲੇ ਨੂੰ ਲੈ ਕੇ ਪੁੱਛੋ ਚੌਂਕੀ ਮੂਹਰੇ ਧਰਨਾ ਵੀ ਲੱਗਿਆ ਸੀ। ਤੇ ਅੱਜ ਡੀਐਸਪੀ ਫੂਲ ਦੇ ਦਫ਼ਤਰ ਅਸੀਂ ਆਏ ਹਾਂ ਤੇ ਡੀਐਸਪੀ ਫੂਲ ਅਕਸਰ ਹੀ ਐਸਐਸਪੀ ਸਾਹਿਬ ਜਦੋਂ ਨਵੇਂ ਆਏ ਆ ਤੇ ਇਹਨਾਂ ਨੇ ਮੀਟਿੰਗਾਂ ਜਿਹੜੀਆਂ ਬੁਲਾਉਣੀਆਂ ਸ਼ੁਰੂ ਕੀਤੀਆਂ ਤੇ ਉਹ ਅੱਜ ਕਹਿੰਦੇ ਮੀਟਿੰਗ ਤੇ ਗਏ ਹੋਏ ਆ। ਉਹਨਾਂ ਦੇ ਰੀਡਰ ਨਾਲ ਤੇ ਡੀਐਸਪੀ ਸਾਹਿਬ ਨਾਲ ਫੋਨ ਤੇ ਗੱਲ ਹੋਈ ਆ, ਉਹਨਾਂ ਨੇ ਕਿਹਾ ਹੈ ਕਿ ਦੋ ਦਿਨਾਂ ਦੇ ਵਿੱਚ ਵਿੱਚ ਅਸੀਂ ਜਿਹੜੇ ਇਹ ਦੋਸ਼ੀ ਹੈਗੇ ਆ ਇਹ ਤਿੰਨਾਂ ਪਰਚਿਆਂ 'ਚ, ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਤੇ ਇਹਨਾਂ ਨੂੰ ਇਨਸਾਫ ਦੇਵਾਂਗੇ। ਇਹ ਗੱਲ ਮੈਂ ਸਾਫ਼ ਤੇ ਸਪਸ਼ਟ ਕਹਿਣਾ ਚਾਹੁੰਦਾ, ਦਲਿਤ ਮਹਾਪੰਚਾਇਤ ਇਸ ਕਰਕੇ ਬਣਾਈ ਹੈ ਕਿ ਗਰੀਬਾਂ ਨਾਲ, ਦਲਿਤਾਂ ਨਾਲ ਕਿਸੇ ਕਿਸਮ ਦੀ ਬੇਇਨਸਾਫੀ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤੀ ਜਾਊਗੀ। ਜੇਕਰ ਇਹ ਦੋ ਦਿਨਾਂ 'ਚ ਮਸਲਾ ਹੱਲ ਨਾ ਹੋਇਆ ਤਾਂ ਫਿਰ ਅਸੀਂ ਧਰਨੇ ਦਾ ਐਲਾਨ ਕਰਾਂਗੇ। ਜਿਹੜਾ ਅਗਲਾ ਧਰਨਾ ਹੋਊਗਾ, ਰੋਸ ਪ੍ਰਦਰਸ਼ਨ ਹੋਊਗਾ, ਉਹ ਬਠਿੰਡਾ ਦੇ ਮਿਨੀ ਸੈਕਟਰੀਏਟ ਐਸਐਸਪੀ ਦਫ਼ਤਰ ਹੋਊਗਾ, ਕਿਉਂਕਿ ਪੁਲਿਸ ਵੱਲੋਂ ਦਲਿਤ ਭਾਈਚਾਰੇ ਨੂੰ, ਗਰੀਬ ਭਾਈਚਾਰੇ ਨੂੰ ਅੱਖੋਂ ਪਰੋਖੇ ਕੀਤਾ ਜਾਂਦਾ ਹੈ। ਇਹਨਾਂ ਦੀ ਗੱਲ ਨਹੀਂ ਸੁਣੀ ਜਾਂਦੀ, ਕਿਉਂਕਿ ਗਰੀਬ ਭਾਈਚਾਰਾ ਦਿਹਾੜੀ ਕਰਦੇ ਆ, ਮਜ਼ਦੂਰੀ ਕਰਦੇ ਆ, ਇਹਨਾਂ ਦੀ ਕੋਈ ਰਾਜਨੀਤਿਕ ਪਹੁੰਚ ਨਹੀਂ ਹੈ, ਇਹਨਾਂ ਕੋਲ ਕੋਈ ਬਹੁਤੇ ਪੈਸੇ ਨਹੀਂ ਹੈ, ਕੋਈ ਸਾਧਨ ਨਹੀਂ ਹੈ, ਇਹਨਾਂ ਨੂੰ ਇਨਸਾਫ ਲੈਣ ਵਾਸਤੇ ਸੜਕਾਂ ਤੇ ਰੁਲਣਾ ਪੈਂਦਾ। ਤੇ ਇਸ ਲਈ ਇਹਨਾਂ ਦੇ ਹੱਕਾਂ ਦੇ ਹਿੱਤਾਂ ਦੀ ਰਾਖੀ ਕਰਨ ਵਾਸਤੇ ਮੈਂ ਕਿਰਨਜੀਤ ਸਿੰਘ ਗਹਿਰੀ ਇਹ ਸਾਫ਼ ਤੇ ਸਪਸ਼ਟ ਤੌਰ ਤੇ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਕਿ ਜੇ ਇਹ ਲੋਕ ਤੁਹਾਡੇ ਗੱਪਾਂ 'ਚ ਆ ਕੇ, ਝੂਠ 'ਚ ਆ ਕੇ, ਫਰੇਬ 'ਚ ਆ ਕੇ ਜੇ ਸਰਕਾਰ ਤੁਹਾਡੀ ਬਣਾ ਸਕਦੇ ਆ, ਝਾੜੂ ਨੂੰ ਸਿਰ ਤੇ ਬਿਠਾ ਸਕਦੇ ਆ, ਤਾਂ ਇਹ ਝਾੜੂ ਨੂੰ ਤੀਲਾ ਤੀਲਾ ਵੀ ਕਰ ਸਕਦੇ ਆ। ਤੇ ਇਹ ਸਾਰਾ ਭਾਈਚਾਰਾ ਇੱਕ ਵਾਰ ਫਿਰ ਭਗਵੰਤ ਮਾਨ ਤੋਂ ਇਹ ਜਵਾਬ ਮੰਗਦਾ ਕਿ ਤੁਸੀਂ ਫਰੇਬ ਕਰਕੇ, ਝੂਠ ਬੋਲ ਕੇ ਸਾਡੀਆਂ ਵੋਟਾਂ ਲਈਆਂ ਤੇ ਅੱਜ ਇਨਸਾਫ ਲਈ ਸਾਨੂੰ ਸੜਕਾਂ ਤੇ ਬੈਠਣਾ ਪੈ ਰਿਹਾ। ਮੇਰੀਆਂ ਮਾਵਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ, ਇਹ ਨੌਜਵਾਨਾਂ ਨੂੰ ਸੜਕ ਤੇ ਪ੍ਰਦਰਸ਼ਨ ਕਰਨੇ ਪੈ ਰਹੇ ਆ। ਤੇ ਮੈਂ ਸਮਝਦਾ ਦਲਿਤ ਭਾਈਚਾਰੇ ਵੱਲੋਂ ਉੱਠੀ ਇਹ ਆਵਾਜ਼ ਭਗਵੰਤ ਮਾਨ ਸਰਕਾਰ ਦੇ ਮੱਥੇ ਤੇ ਕਲੰਕ ਹੈ।